ਹੋ ਸਕਦਾ ਸਾਈਡ ਵਾਲੀ ਦੂਜੀ ਸਾਈਡ ਤੋਂ ਪੈਸੇ ਵੀ ਲੈ ਰੱਖੇ ਹੋਣ ਐਸਡੀਓ ਸਾਹਿਬ ਨੇ, ਕਿਉਂਕਿ ਵਾਰ-ਵਾਰ ਸਾਡੇ ਤੇ ਦਬਾਅ ਪਾ ਰਹੇ ਆ ਕਿ ਸਾਡਾ ਇਹ ਦੋ ਕਿੱਲੇ ਵਾਹਣ ਹੈ ਤਿੰਨ ਘਰਾਂ ਦਾ, ਉਹਦੇ ਵਿੱਚੋਂ ਕਨਾਲ ਕਨਾਲ ਉਧਰ ਵਗ ਜੂਗਾ, ਸਾਨੂੰ ਤਾਂ ਲੋੜ ਹੀ ਨਹੀਂ।
ਸਾ- ਸਾਡੇ ਕੋਲ ਸਟੇ ਵੀ ਹੈ ਥਾਂ ਦੀ। ਐਸਡੀਓ ਇਸ ਗੱਲ ਨੂੰ ਮੰਨ ਨਹੀਂ ਰਿਹਾ, ਨਾ ਐਸਡੀਓ ਨਾ ਜ਼ਿਲਦਾਰ ਕਹਿੰਦਾ ਅਸੀਂ ਤਾਂ ਇੱਥੇ ਬਣਾਵਾਂਗੇ, ਜਿਹੜੀ ਤੁਸੀਂ ਕੁਛ ਕਰਨਾ ਕਰ ਲਓ।
ਤਕਰੀਬਨ ਇੱਕ ਸਾਲ ਪਹਿਲਾਂ ਇਸ ਜਿਹੜਾ ਸੂਆ ਆ, ਸੂਏ ਦੀ ਇੱਕ ਖਬਰ ਵੀ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਕਿ ਇੱਥੇ ਟੇਲਾਂ ਤੇ ਪਾਣੀ ਨਹੀਂ ਆਉਂਦਾ। ਅੱਜ ਤੁਸੀਂ ਦੇਖ ਸਕਦੇ ਹੋ ਇੱਥੇ ਇਸ ਸੂਏ ਦੀ ਜਿਹੜੀ ਕੰਸਟਰਕਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਪਰ ਇੱਥੋਂ ਦੇ ਪਿੰਡ ਕਾਹਨੇਵਾਲਾ ਦੇ ਜਿਹੜੇ ਵਸਨੀਕ ਆ ਉਹਨਾਂ ਵੱਲੋਂ ਕੋਈ ਆਬਜੈਕਸ਼ਨ ਲਾਇਆ ਜਾ ਰਿਹਾ, ਇਹ ਸੂਆ ਗਲਤ ਬਣ ਰਿਹਾ। ਇੱਕ ਵਾਰੀ ਗੱਲ ਕਰਾਂਗੇ ਇੱਥੇ।
ਮੇਰਾ ਨਾਮ ਜੀ ਮਹਿੰਦਰ ਰਾਮ, ਸਾਬਕਾ ਸਰਪੰਚ ਹਾਂ। ਜਿਹੜੀ ਥਾਂ ਹੈਗੀ ਜੀ ਅਸੀਂ ਮਿਣਤੀ ਕਰਵਾਈ, ਪਹਿਲਾਂ ਮਿਣਤੀ ਨਹਿਰ ਚੱਲ ਰਹੀ ਸੀ, ਅਸੀਂ ਕਰਵਾਈ ਨਹੀਂ। ਜਦੋਂ ਨਹਿਰ ਫੁੱਟ ਗਈ ਅਸੀਂ ਮਿਣਤੀ ਕਰਵਾਈ ਹੈਗੀ। ਇਹ ਜ਼ਮੀਨ ਸਾਰੀ ਰਮਦਾਸੀਏ ਭਰਾ ਹੈਗੇ ਤਿੰਨ ਘਰ, ਰਮਦਾਸੀਏ ਭਰਾਵਾਂ ਦੀ ਆ ਗਈ। ਇੱਧਰ ਹੈ ਜਿਹੜੀ ਮੈਂ ਖੜਾ ਇਸ ਤੋਂ ਸੱਜੇ ਹੱਥ ਹੈ ਜ਼ਿਮੀਂਦਾਰ ਦੀ, ਉਹਦੇ ਵਿੱਚ ਨਹਿਰ ਜਾਂਦੀ ਹੈ ਸਾਰੀ ਦੀ ਸਾਰੀ, ਬਾਈ ਫੁੱਟ ਇਹਨਾਂ ਦੀ ਥਾਂ ਪਈ ਹੈਗੀ। ਮਹਿਕਮਾ ਸਾਨੂੰ ਦਬਾਅ ਦੇ ਕੇ ਫੁੱਲ ਜਿੰਨਾ ਵੀ ਆਖਦੇ ਅੱਜ ਪੰਜਵੀਂ ਵਾਰੀ ਹੈ ਜੀ, ਅੱਜ ਫੇਰ ਵੀ ਪੁਲਿਸ ਪ੍ਰਸ਼ਾਸਨ ਲੈ ਕੇ ਤੇ ਧੱਕੇ ਨਾਲ ਇਹ ਨਹਿਰ ਬਣਾ ਰਿਹਾ। ਰਮਦਾਸੀਏ ਭਰਾ ਇਹਨਾਂ ਦਾ ਕੋਈ ਹੈ ਨਹੀਂ ਬਾਲੀ ਵਾਰਸ, ਕੱਲਾ ਮੈਂ ਖੜਾ ਜੀ, ਮੈਨੂੰ ਕੋਈ ਡਰ ਨਹੀਂ। ਇਹਨਾਂ ਨੂੰ ਆਖਿਆ ਵੀ ਨਹਿਰ, ਇਹ ਐਸਡੀਓ ਕਹਿੰਦਾ ਮੈਂ ਨਹਿਰ ਤਾਂ ਬਣਾਉਣੀ ਇੱਥੇ ਹੀ ਬਣਾਉਣੀ ਹੈਗੀ।
ਪਰ ਵੇਖੀਏ ਤਾਂ ਇਹ ਜਿਹੜੀ ਪਹਿਲਾਂ ਇੱਥੇ ਸੂਆ ਸੀ ਜਿਹੜਾ, ਉਹ ਵੀ ਇੱਥੇ ਹੀ ਸੀ ਪਹਿਲਾਂ ਇਸੇ ਜਗ੍ਹਾ ਤੇ।
ਨਹੀਂ, ਸੂਆ ਪਹਿਲਾਂ ਜੀ ਕੱਚਾ ਸੂਆ ਸੀਗਾ ਇੱਧਰਲੀ ਸਾਈਡ, ਸੱਜੀ ਸਾਈਡ ਤੇ। ਹੁਣ ਸੂ- ਸੂਆ ਜਦੋਂ ਪੱਕਾ ਬਣਾਇਆ ਸੀਗਾ ਇਹਨਾਂ ਨੇ ਪਹਿਲੀ ਸਾਈਡ ਬਣਾਤਾ। ਇਹ ਇੱਕੋ ਘਰ ਦੀ ਜ਼ਮੀਨ ਸੀਗੀ, ਇਹਨਾਂ ਨੇ ਜ਼ਮੀਨ ਇਹਨਾਂ ਨੇ ਵੀ ਬੈ ਲੈ ਲਈ ਤੇ ਇਹਨਾਂ ਨੇ ਲੈ ਲਈ। ਇਹ ਬੈ ਲਈ ਹੋਈ ਹੈ ਜ਼ਮੀਨ, ਘਰ ਦੀ ਹੈ ਨਹੀਂ। ਹੁਣ ਜਦੋਂ ਸੂਆ ਸਾਰਾ ਸੂਆ ਹੀ ਜੇ ਰਮਦਾਸੀਏ ਭਰਾਵਾਂ ਦੇ ਬਾਣ 'ਚ ਆ ਗਿਆ, ਸਾ- ਸਾਡੇ ਕੋਲ ਸਟੇ ਵੀ ਹੈ ਥਾਂ ਦੀ। ਐਸਡੀਓ ਇਸ ਗੱਲ ਨੂੰ ਮੰਨ ਨਹੀਂ ਰਿਹਾ, ਨਾ ਐਸਡੀਓ ਨਾ ਜ਼ਿਲਦਾਰ ਕਹਿੰਦਾ ਅਸੀਂ ਤਾਂ ਇੱਥੇ ਬਣਾਵਾਂਗੇ, ਜਿਹੜੀ ਤੁਸੀਂ ਕੁਛ ਕਰਨਾ ਕਰ ਲਓ। ਸਾਡੇ ਕੋਲ ਕੁਛ ਨਹੀਂ ਜੀ, ਜੇ ਅਸੀਂ ਕਿਸੇ ਨਾਲ ਲੜਾਂਗੇ ਤਾਂ ਡਾਂਗਾਂ ਖਾਵਾਂਗੇ। ਵੀ ਡਾਂਗਾਂ ਖਾਣ ਨਾਲੋਂ ਅਸੀਂ ਹੱਥ ਖੜੇ ਕਰਤੇ ਤੇ ਅਸੀਂ ਘਰ ਨੂੰ ਤੁਰ ਪਏ ਵੀ ਜਿੱਥੇ ਤੁਹਾਡੀ ਮਰਜ਼ੀ ਉੱਥੇ ਬਣਾ ਲਓ। ਕਿਉਂ ਜਦੋਂ ਧੱਕਾਸ਼ਾਹੀ ਦਾ ਰਾਜ ਹੈ, ਰਾਜ ਹੋ ਰਿਹਾ ਹੈਗਾ, ਇਹ ਤਾਂ ਹੈ ਨਹੀਂ ਵੀ ਕੋਈ ਇਨਸਾਫ ਦੀ ਮੰਗ ਤਾਂ ਹੈ ਹੀ ਨਹੀਂ ਨਾ ਪੰਜਾਬ ਸਰਕਾਰ ਤੋਂ।
ਪਰ ਪਰ ਜੇ ਇੱਕ ਗੱਲ ਵੇਖੀਏ, ਦੂਜਾ ਜਿਹੜਾ ਸੌ ਏਕੜ ਦਾ ਰਕਬਾ ਉਹ ਵੀ ਇਸ ਨਹਿਰ ਨਾਲ, ਇਸ ਸੂਏ ਨਾਲ ਹੀ ਪਲਦਾ।
ਸੂਏ ਨਾਲ ਹੀ ਫਲਦਾ ਜੀ। ਅਸੀਂ ਇਹਨਾਂ ਨੂੰ ਇਹ ਵੀ ਆਖਿਆ ਪਟਵਾਰੀ ਤੇ ਕਾਨੂੰਗਾ ਭੇਜ ਦਿਓ, ਅਸੀਂ ਜ਼ਮੀਨ ਮਿਣਵਾ ਕੇ ਜਿੱਥੇ ਜ਼ਮੀਨ ਨਹਿਰ ਦੀ ਨਿਕਲੀ ਅਸੀਂ ਤੁਹਾਨੂੰ ਪਟਵਾਨ ਨੂੰ ਤਿਆਰ ਹਾਂ, ਨਾਲ ਲੱਗਾਂਗੇ, ਜਿੰਨੇ ਮਿਹਨਤੀ ਦੇ ਪੈਸੇ ਹੋਣਗੇ ਉਹ ਪੈਸੇ ਵੀ ਅਸੀਂ ਲਾਵਾਂਗੇ। ਕਹਿੰਦੇ ਅਸੀਂ ਤਾਂ ਮਿਣਾਉਂਦੇ ਨਹੀਂ, ਜਿੱਥੇ ਸੂਆ ਚੱਲਦਾ ਅਸੀਂ ਤਾਂ ਉੱਥੇ ਹੀ ਬਣਾਵਾਂਗੇ।
ਹੂੰ ਬਿਲਕੁਲ, ਜਿਹੜੇ ਜ਼ਮੀਨ ਦੇ ਮਾਲਕ ਹੈ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ, ਕੀ ਨਾਂ ਤੁਹਾਡਾ?
ਹਾਂਜੀ ਹਾਂਜੀ, ਰਣਜੀਤ ਸਿੰਘ ਹੈ ਜੀ ਮੇਰਾ ਨਾਮ।
ਕਿੰਨੀ ਕਿੰਨਾ ਰਕਬਾ ਜਿਹੜਾ ਇਹ ਵਿੱਚ ਆਉਂਦਾ?
ਇਹ ਤਕਰੀਬਨ ਇਹਦੇ ਵਿੱਚ ਸਾਡੀਆਂ ਜੀ ਦੋ ਘਰਾਂ ਦੀਆਂ ਤਿੰਨ ਕਨਾਲਾਂ ਵਾਹਣ ਆਉਂਦਾ ਜੀ।
ਹੂੰ
ਠੀਕ ਹੈ ਜੀ। ਤੇ ਇਹ ਅਸੀਂ ਮਿਣਤੀ ਕਰਾਈ ਹੋਈ ਹੈ, ਨਿਸ਼ਾਨਦੇਹੀ ਹੋਈ ਹੋਈ ਹੈ। ਨਹਿਰੀ ਮਹਿਕਮੇ ਦਾ ਪਟਵਾਰੀ ਵੀ ਨਾਲ ਆਇਆ ਜਿੱਦਣ ਇਹਦੀ ਪੈਮਾਇਸ਼ ਕੀਤਾ ਕੀਤੀ ਹੋਈ ਹੈ। ਤੇ ਉਦੋਂ ਬਾਅਦ ਫਿਰ ਇਹ ਪਿੱਛੋਂ ਕੰਮ ਚੱਲਦਾ ਆ ਰਿਹਾ ਸੀਗਾ, ਠੀਕ ਹੈ ਜੀ। ਤੇ ਐਸਡੀਓ ਸਾਹਿਬ ਕਹਿੰਦੇ ਅਸੀਂ ਤਾਂ ਇੱਥੇ ਹੀ ਬਣਾਵਾਂਗੇ, ਸਾਡੇ ਕੋਲ ਕਿੱਲਾ ਕਿੱਲਾ ਵਾਹਣ ਹੈ ਜੀ, ਤੇ ਇਹ ਗਰੀਬ ਬੰਦਾ ਇਹ ਵੀ ਤੇ ਮੈਂ ਵੀ ਆ, ਇਹਦੇ ਵਿੱਚੋਂ ਕਨਾਲ ਕਨਾਲ ਸਾਰੀ ਇੱਧਰ ਵਗ ਜੂਗੀ ਸਾਡੀ ਜੀ, ਠੀਕ ਹੈ, ਸਾਨੂੰ ਤਾਂ ਕੁਝ ਬਚਣਾ ਨਹੀਂ। ਐਸਡੀਓ ਕਹਿੰਦਾ ਸਾਡੇ ਕੋਲੇ ਉਹ ਵੀ ਹੈ ਜੀ, ਆਪਣੇ ਸਟੇ ਵੀ ਹੈਗੀ ਜੀ, ਐਸਡੀਓ ਸਾਹਿਬ ਦੇ ਖਿਲਾਫ ਵੀ ਹੈਗੀ ਹੈ ਤੇ ਆਪਣੇ ਸਾਡੇ ਜ਼ਮੀਨ ਦੀ ਵੀ ਹੈਗੀ ਹੈ। ਕਹਿੰਦਾ ਮੈਂ ਇਹੋ ਜਿਹੇ ਜ- ਇਹ ਕਿਹੜੇ ਜੱਜ ਨੇ ਦਿੱਤੀ ਹੈ? ਆਹ ਸੀਗੀ ਸਟੇ ਜੀ। ਕਹਿੰਦਾ ਕਿਹੜੇ ਜੱਜ ਨੇ ਦਿੱਤੀ ਹੈ ਇਹ? ਉਹ ਤਾਂ ਐਂ ਬੋਲਦੇ ਆ। ਤੇ ਕਹਿੰਦਾ ਵਕੀਲ ਵਕੂਲ ਬਥੇਰੇ ਫਿਰਦੇ ਆ ਕਹਿੰਦਾ।
ਮੈਨੂੰ ਕੋਈ ਨਹੀਂ ਹੈਗਾ। ਹੁਣ ਹੋ ਸਕਦਾ ਵੀ ਅਸੀਂ ਤਾਂ ਕਹਿ ਨਹੀਂ ਸਕਦੇ, ਹੋ ਸਕਦਾ ਸਾਈਡ ਵਾਲੀ ਦੂਜੀ ਸਾਈਡ ਤੋਂ ਪੈਸੇ ਵੀ ਲੈ ਰੱਖੇ ਹੋਣ ਐਸਡੀਓ ਸਾਹਿਬ ਨੇ, ਕਿਉਂਕਿ ਬਾਰ-ਬਾਰ ਸਾਡੇ ਤੇ ਦਬਾਅ ਪਾ ਰਹੇ ਆ ਕਿ ਸਾਡਾ ਇਹ ਦੋ ਕਿੱਲੇ ਵਾਹਣ ਹੈ ਤਿੰਨ ਘਰਾਂ ਦਾ, ਉਹਦੇ ਵਿੱਚੋਂ ਕਨਾਲ ਕਨਾਲ ਉਧਰ ਵਗ ਜੂਗਾ, ਸਾਨੂੰ ਤਾਂ ਲੋੜ ਹੀ ਨਹੀਂ।
ਅੱਛਾ, ਜਿਹੜੀ ਪਹਿਲਾਂ ਇੱਥੇ ਅ, ਸੂਆ ਸੀ ਇੱਥੇ ਜਿਹੜਾ, ਉਹ ਵੀ ਤੁਹਾਡੀ ਇਸ ਜ਼ਮੀਨ ਤੇ ਹੀ ਸੀ?
ਹਾਂਜੀ ਹਾਂਜੀ।
ਉਦੋਂ ਤੁਸੀਂ ਕੋਈ ਐਪਲੀਕੇਸ਼ਨ ਜਾਂ ਕੋਈ ਦਿੱਤੀ ਸੀ ਇਹਨਾਂ ਨੂੰ?
ਨਹੀਂ ਸਰ, ਇਹ ਪਹਿਲਾਂ ਦਿੱਤੀ ਸੀਗੀ ਐਪਲੀਕੇਸ਼ਨ, ਜਦੋਂ ਮਿਣਤੀ ਦੀ ਹੋਈ ਹੈ ਉਦੋਂ ਦੀ ਦਿੱਤੀ ਹੋਈ ਹੈ ਸਰ। ਬਾਕੀ ਇਹ ਪੰਜਾਹ ਸਾਲ ਪੁਰਾਣਾ ਬਣਿਆ ਹੋਇਆ ਜੀ, ਉਦੋਂ ਟਿੱਬੇ ਸੀਗੇ, ਟਿੱਬਿਆਂ ਦੇ ਬੀਦੀ ਬਣਾਇਆ ਹੋਇਆ। ਬਾਕੀ ਬਕਾਇਦਾ ਜਗ੍ਹਾ ਪਈ ਹੈ ਨਹਿਰ ਦੀ ਸਾਈਡ ਤੇ ਬਾਈ ਫੁੱਟ ਕੱਟੀ ਹੋਈ, ਉਹਦੀ ਜੇ ਮਿਣਤੀ, ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਉਹਦੀ ਮਿਣਤੀ ਕਰਾਓ ਜੀ, ਜੇ ਜਾਂ ਜਗ੍ਹਾ ਨਿਕਲੀ ਸਾਡੇ 'ਚ ਹੋਰ ਫੁੱਟ ਤੱਕ ਦਿਓ।
ਹੂੰ
ਸਾਡੇ ਕੋਲੇ ਚਲੋ ਦੋ ਦੋ ਕਨਾਲਾ ਜਿਹੜੀ ਬਾਹਣ ਹੈਗੀ, ਕੋਈ ਚੱਕਰ ਨਹੀਂ ਸਾਨੂੰ, ਵੀ ਦੋ ਫੁੱਟ ਹੋਰ ਤੱਕ ਦਿਓ ਜੇ ਨਾਲ ਬਰਾਬਰ ਬਾਈ ਫੁੱਟ ਨਾ ਨਿਕਲੇ ਤਾਂ।
ਹੂੰ
ਠੀਕ ਹੈ ਜੀ, ਸਾਈਡ ਤੇ ਬਰਾਬਰ ਬਾਈ ਫੁੱਟ ਪਈ ਹੈ। ਹਾਂ।
ਬਿਲਕੁਲ, ਜਿਵੇਂ ਇੱਥੋਂ ਜ਼ਮੀਨ ਦੇ ਮਾਲਕ ਆ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ, ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਜਾ ਰਹੀ ਹੈ ਕਿ ਇਸ ਜਗ੍ਹਾ ਦੀ ਮਿਣਤੀ ਕਰਵਾਓ, ਜੇ ਨਿਸ਼ਾਨਦੇਹੀ ਦੇ ਵਿੱਚ ਸਾਡਾ ਵਾਹਣ ਆਉਂਦਾ ਆ ਤਾਂ ਉਹਦੇ ਤੇ ਤੁਸੀਂ ਇਹ ਸੂਆ ਬਣਵਾ ਸਕਦੇ ਹੋ। ਇੱਕ ਵਾਰ ਇੱਥੇ ਐਸਡੀਓ ਸਾਹਿਬ, ਤਹਿਸੀਲਦਾਰ ਸਾਹਿਬ ਖੜੇ ਆ, ਉਹਨਾਂ ਨਾਲ ਵੀ ਇੱਕ ਵਾਰੀ ਗੱਲ ਕਰਦੇ ਹਾਂ। ਐਸਡੀਓ ਸਾਹਿਬ, ਕੀ ਮਾਮਲਾ ਆ? ਕਿਉਂਕਿ ਇੱਥੇ ਜਿਹੜੇ ਪਿੰਡ ਵਾਸੀ ਆ, ਜਿਹੜੇ ਜ਼ਮੀਨ ਦੇ ਮਾਲਕ ਆ, ਉਹ ਕਹਿ ਰਹੇ ਆ ਕਿ ਸਾਡਾ ਰਕਬਾ ਆ, ਸਾਡੀ ਇਹ ਨਿਸ਼ਾਨਦੇਹੀ ਨਹੀਂ ਕਰਵਾ ਰਹੇ ਐਸਡੀਓ ਸਾਹਿਬ, ਕੀ ਇਹ ਗੱਲ ਹੈ?
ਨਹੀਂ ਦੇਖੋ ਜੀ, ਅਸੀਂ ਨਹਿਰ ਜਿਹੜੀ ਬਣਾ ਰਹੇ ਹਾਂ, ਪ੍ਰੋਜੈਕਟ ਪਾਸ ਹੋਇਆ, ਜਿੱਥੇ ਪਹਿਲਾਂ ਤੋਂ ਚੱਲਦੀ ਆ, ਠੀਕ ਹੈ, ਉੱਥੋਂ ਹੀ ਪ੍ਰੋਜੈਕਟ ਪਾਸ ਹੋਇਆ ਹੈਗਾ, ਠੀਕ ਆ।
ਜੀ,
ਬਾਕੀ ਜਿਹੜਾ ਹੈਗਾ ਜਿਵੇਂ ਉੱਥੇ ਹੀ ਜਿਹੜਾ ਪੋਜੈਸ਼ਨ ਆ ਮਹਿਕਮੇ ਦਾ, ਠੀਕ ਹੈ, ਜਿੱਥੇ ਪਹਿਲਾਂ ਤੋਂ ਚੱਲਦੀ ਆ ਰਹੀ ਆ, ਉਸੇ ਜਗ੍ਹਾ 'ਤੇ ਜਿਹੜਾ ਅਸੀਂ ਬਣਾ ਰਹੇ ਹਾਂ, ਠੀਕ ਆ। ਉੱਥੋਂ ਜਿਹੜਾ ਪ੍ਰੋਜੈਕਟ ਹੋ ਗਿਆ, ਅਪਰੂਵ ਹੋ ਗਿਆ, ਜਿਹਦੇ ਟੈਂਡਰ ਲੱਗ ਗਏ, ਉਹ ਅਸੀਂ ਡਿਊਟੀ ਬਾਉਂਡ ਆ ਕੰਪਲੀਟ ਕਰਨ ਵਾਸਤੇ।
ਜੀ। ਪਰ ਇਹ ਕਹਿ ਰਹੇ ਆ ਕਿ ਅਸੀਂ ਸਟੇ ਵਗੈਰਾ ਵੀ ਕੋਈ ਲਈ ਹੋਈ ਆ, ਕੰਸਟਰਕਸ਼ਨ ਤੇ ਕੋਈ ਸਟੇ ਹੈਗੀ ਆ ਜੀ?
ਹਾਂਜੀ। ਨਹੀਂ, ਕੋਈ ਕੰਸਟਰਕਸ਼ਨ 'ਤੇ ਸਟੇ ਨਹੀਂ ਹੈਗੀ ਜੀ, ਕੋਈ ਡਿਪਾਰਟਮੈਂਟ ਨੂੰ ਨੋਟਿਸ ਵਗੈਰਾ ਕੁਛ ਨਹੀਂ ਆਇਆ ਹੈਗਾ।
ਪਰ ਜੇ ਇੱਥੇ ਕੋਈ ਕਿਸੇ ਤਰ੍ਹਾਂ ਦਾ ਵਿਵਾਦ ਖੜਾ ਹੁੰਦਾ ਤਾਂ ਉਹਦੇ ਵਿੱਚ ਕੀ ਕਰੋਗੇ ਤੁਸੀਂ?
ਨਹੀਂ, ਅਸੀਂ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਹੀ ਲਿਆਂਦਾ ਹੋਇਆ ਜੀ। ਜਿਵੇਂ ਪਹਿਲਾਂ ਤੋਂ ਸਾਡਾ ਕੰਮ ਰੋਕਿਆ ਗਿਆ ਸੀ, ਪਹਿਲਾਂ ਵੀ ਅਸੀਂ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਲਿਆਂਦਾ ਹੋਇਆ ਵੀ ਇੱਦਾਂ ਕਰਕੇ ਜਿਹੜਾ ਅਸੀਂ ਡਿਊਟੀ ਬਾਉਂਡ ਆ ਕੰਮ ਕਰਨ ਲਈ, ਤਾਂ ਐਡਮਿਨਿਸਟ੍ਰੇਸ਼ਨ ਦਾ ਸਾਥ ਲੈ ਰਹੇ ਹਾਂ ਅਸੀਂ।
ਐਸਡੀਓ ਸਾਹਿਬ ਕਹਿ ਰਹੇ ਆ ਕਿ ਜਿਹੜੀ ਕੰਸਟਰਕਸ਼ਨ ਆ, ਕੰਸਟਰਕਸ਼ਨ ਤੇ ਕੋਈ ਸਟੇ ਨਹੀਂ। ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਕਿੰਨਾ ਕੁ ਇਸ ਨੂੰ ਕੰਪਰੋਮਾਈਜ਼ ਕਰਕੇ ਅੱਗੇ ਕੰਮ ਨੂੰ ਵਧਾਉਂਦਾ।